ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਲੌਂਗੋ ਦੇਵਾ। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਪਣੇ ਨਾਂ ਦੇ ਨਾਲ ਪਿੰਡ ਦਾ ਨਾਮ ਆਪਦਾ ਪੱਕਾ ਕਰ ਦਿੱਤਾ। ਅੱਜ ਤੋਂ ਬਾਅਦ ਆਪਦਾ ਪਿੰਡ ਦਾ ਨਾਮ ਆਪਦੇ ਨਾਂ ਦੇ ਨਾਲ ਲਿਆ ਕਰਾਂਗੇ। ਅੱਜ ਦੋਸਤੋ ਆਪਾਂ ਗੱਲ ਕਰਾਂਗੇ ਪੰਦਰਾਂ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਇੱਕ ਸਾਧ ਦੇ ਵੱਲੋਂ ਪੰਜ ਬੱਚਿਆਂ ਦਾ ਕਤਲ। ਬੱਚਿਆਂ ਦੀ ਉਮਰ ਸੋਲਾਂ ਸਤਾਰਾਂ ਸਾਲ ਤੋਂ ਲੈ ਕੇ ਪੱਚੀ ਛੱਬੀ ਸਾਲ ਤੱਕ, ਤੇ ਛੇਵਾਂ ਸਾਧ ਆਪ ਜਦੋਂ ਖੁਦਕੁਸ਼ੀ ਕਰਦਾ, ਪੰਜ ਘਰਾਂ ਦੇ ਦੀਵੇ ਗੁੱਲ ਕਰਕੇ ਅਖੌਤੀ ਸਾਧ ਆਪ ਵੀ ਖੁਦਕੁਸ਼ੀ ਕਰ ਗਿਆ। ਤੇ ਅੱਜ ਤੱਕ ਅਸੀਂ ਦੁਬਾਰਾ ਇਹਨਾਂ ਸਾਧਾਂ ਦੇ ਚੁੰਗਲਾਂ ਚੋਂ ਨਿਕਲ ਨਹੀਂ ਸਕੇ ਸਾਡੇ, ਕਿਉਂਕਿ ਉਸ ਵੇਲੇ ਮੋਗੇ ਜ਼ਿਲ੍ਹੇ ਦੀ ਇਹ ਏਡੀ ਵੱਡੀ ਘਟਨਾ ਸੀ ਕਿ ਲੋਕ ਤਰਾਹ ਤਰਾਹ ਕਰਨ ਲੱਗ ਪਏ ਸੀ। ਗਿਆਰਾਂ ਬਾਰਾਂ ਸਾਲ ਪਹਿਲਾਂ ਇੱਕ ਆਦਮੀ ਚੋਲਾ ਪਾ ਕੇ ਪਿੰਡ ਵਿੱਚ ਆਉਂਦਾ, ਕੋਈ ਪਤਾ ਨਹੀਂ ਕਿੱਥੋਂ ਦਾ ਉਹ ਹੈ, ਕੀ ਉਹਦਾ ਪਿਛੋਕੜ ਆ, ਉਹ ਗੁਰਦੁਆਰੇ ਗੁਰੂ ਘਰੇ ਆ ਕੇ ਵੜ ਜਾਂਦਾ, ਬਹਿ ਜਾਂਦਾ। ਗੁਰਦੁਆਰਾ ਸ਼੍ਰੀ ਰਵਿਦਾਸ ਭਗਤ ਜੀ, ਪਿੰਡ ਕੋਟਲਾ ਮੇਹਰ ਸਿੰਘ ਵਾਲਾ ਦੀ ਘਟਨਾ ਹੈ। ਇੱਕ ਵੀਰ ਕਹਿੰਦੇ ਵੀ ਜਿਹੜੀ ਤੁਸੀਂ ਭਈਏ ਵਾਲੀ ਗੱਲ ਸੁਣਾਈ ਸੀ ਪਿਛਲੀ ਵੀ ਉਹ ਫੇਕ ਹੈ। ਦੋਸਤੋ, ਮੈਂ ਕਦੇ ਫੇਕ ਕਹਾਣੀ ਨਹੀਂ, ਇਹ ਕੋਈ ਕਹਾਣੀ ਨਹੀਂ ਹੁੰਦੀ। ਇਹ ਜਿਹੜੀਆਂ ਮੇਰੀ ਆਪਦੀ ਨੌਕਰੀ ਦੇ ਦੌਰਾਨ ਵਾਪਰੀਆਂ ਘਟਨਾਵਾਂ, ਸੱਚੀ ਘਟਨਾ ਦੇ ਆਧਾਰ 'ਤੇ ਮੈਂ ਗੱਲ ਕਰਦਾ ਹੁੰਦਾ। ਉਹ ਬੱਚਾ ਜਿਹੜਾ ਭਈਏ ਨੇ ਪਿੰਡ ਰਤੀਆਂ ਦਾ ਮੈਂ ਨਾਂ ਲਿਆ ਸੀ, ਜੇ ਕਾਲਪਨਿਕ ਹੋਵੇ ਤਾਂ ਸਹੀ ਪਿੰਡ ਨਹੀਂ ਦੱਸਦਾ ਹੁੰਦਾ, ਪਰ ਮੈਂ ਉਹ ਪਿੰਡ ਦਾ ਨਾਂ ਨਹੀਂ ਸੀ ਮੁੰਡੇ ਦਾ ਲਿਆ, ਕਿਉਂਕਿ ਜ਼ਖਮ ਫੇਰ ਹਰੇ ਹੋ ਜਾਂਦੇ ਆ। ਉਹ ਡਰੋਲੀ ਭਾਈ ਦਾ ਨੌ ਬੱਚਾ ਸੀ ਤੇ ਰਤੀਏ ਪਿੰਡ ਉਹਨਾਂ ਨੇ ਜ਼ਮੀਨ ਲਈ ਹੋਈ ਸੀ। ਉੱਥੋਂ ਦੇ ਸਰਦਾਰ ਸ਼ੇਰ ਸਿੰਘ ਮੈਂਬਰ ਸੀ, ਉਹਨਾਂ ਦਾ ਬੇਟਾ ਸੀ। ਕਿਉਂਕਿ ਕਈ ਵਾਰੀ ਮਜਬੂਰੀ ਹੁੰਦੀ ਹੈ, ਨਾਂ ਨਹੀਂ ਲਿਆ ਜਾਂਦਾ। ਪਰ ਤੁਸੀਂ ਜਦੋਂ ਸਵਾਲ ਇਹੋ ਜਿਹੇ ਕਰਦੇ, ਮੈਂ ਤੁਹਾਨੂੰ ਸੱਚੀ ਇਹ ਵੀ ਜਿਹੜੀ ਕਹਾਣੀ ਆ, ਬਾਘੇ ਪੁਰਾਣੇ ਥਾਣੇ 'ਚ ਤੁਸੀਂ ਐਫ ਆਈ ਆਰ ਲੈ ਸਕਦੇ ਹੋ, ਜਿਹੜੀ ਐਫ ਆਈ ਆਰ ਦਰਜ ਹੋਈ ਔਰ ਕੇਸ ਬੰਦ ਹੋਇਆ। ਜਦੋਂ ਕੋਈ ਮੁਲਜ਼ਮ ਦੋਸ਼ੀ ਨਹੀਂ ਰਹਿ ਗਿਆ ਤੇ ਕੇਸ ਨੇ ਅਗਾਂਹ ਕਾਹਦਾ ਚੱਲਣਾ ਸੀ। ਅਸੀਂ ਸਾਰੀ ਵਾਹ ਲਾਈ, ਕਿਉਂਕਿ ਛੇਤੀ ਟਰੇਸ ਹੋ ਗਿਆ ਸੀ ਕੇਸ ਇਹ, ਗਿਆਰਾਂ ਬਾਰਾਂ ਵਜੇ ਤੱਕ ਹੀ ਅਸੀਂ ਹੱਲ ਕਰ ਲਿਆ ਸੀ। ਮੇਰੀ ਪੋਸਟਿੰਗ ਉਸ ਵੇਲੇ ਸੀ ਆਈ ਏ ਸਟਾਫ ਮੋਗੇ ਸੀ। ਮੈਨੂੰ ਸੁਬਾਹ ਸਾਢੇ ਛੇ ਵਜੇ ਸਾਡੇ ਮੁਨਸ਼ੀ ਦਾ ਫੋਨ ਆਉਂਦਾ ਕਿ ਕੋਟਲਾ ਮੇਹਰ ਸਿੰਘ ਵਾਲਾ ਦੇ ਵਿਖੇ ਛੇ ਕਤਲ ਹੋਏ ਆ ਜੀ, ਤੇ ਤੁਸੀਂ ਉੱਥੇ ਪਹੁੰਚੋ, ਤੇ ਅਫਸਰ ਉੱਥੇ ਪਹੁੰਚ ਰਹੇ ਆ। ਤੇ ਮੇਰੇ ਦੋਸਤ ਸਰਦਾਰ ਪ੍ਰਤਾਪ ਸਿੰਘ ਐਸ ਐਚ ਓ ਬਾਘਾ ਪੁਰਾਣਾ ਲੱਗੇ ਸੀ, ਉਹਨਾਂ ਨਾਲ ਗੱਲ ਕੀਤੀ। ਚਲੋ ਅਸੀਂ ਉੱਥੇ ਮੌਕੇ 'ਤੇ ਪਹੁੰਚੇ। ਜਦੋਂ ਪਹੁੰਚੇ ਤੇ ਪੈਰਾਂ ਥੱਲਿਓਂ ਜ਼ਮੀਨ ਜਿਹੜੀ ਨਿਕਲ ਗਈ, ਸੀਨ ਜਿਹੜਾ ਦੇਖਿਆ ਨਹੀਂ ਸੀ ਜਾ ਰਿਹਾ। ਪੰਜ ਬੱਚਿਆਂ ਦੀਆਂ ਲਾਸ਼ਾਂ ਇੱਕ ਕਮਰੇ ਦੇ ਵਿੱਚ ਪਈਆਂ ਹੋਈਆਂ ਸੀ।
ਥੋੜ੍ਹਾ ਜਿਹਾ ਮੈਂ ਤੁਹਾਨੂੰ ਹਾਲਾਤ ਉਹ ਦਿਖਾ ਦਿੰਦਾ, ਉਸ ਵੇਲੇ ਦੀ ਵੀਡੀਓ ਹੈਗੀ ਹੈ।
ਜਿਨ੍ਹਾਂ ਦੀ ਮੌਤਾਂ ਹੋਈਆਂ?
ਇੱਕ ਪਰਿਵਾਰ।
ਇਹਦਾ ਬੇਟਾ ਸੀ ਵਿੱਚ।
ਅੱਛਾ, ਬਾਕੀ ਕੌਣ ਹੈ?
ਬਾਕੀ ਦੂਜੇ ਬੰਦੇ।
ਕਿੰਨੇ ਜਣਿਆਂ ਦੀ ਮੌਤਾਂ ਹੋਈਆਂ?
ਇਹ ਮੇਰੇ ਖਿਆਲ ਪੰਜ ਹੈ ਜੀ।
ਬਾਬਾ ਪਾ ਕੇ ਛੇ ਹੋ ਗਏ।
ਹਾਂ, ਛੇ ਹੋ ਗਏ।
ਤੁਹਾਡੇ ਦੂਸਰੇ ਪਰਿਵਾਰ ਦੇ ਮੈਂਬਰ, ਤੁਹਾਡੇ ਕੋਈ ਦੂਸਰੇ ਪਰਿਵਾਰ ਦੇ ਮੈਂਬਰ, ਇਹਨਾਂ ਤੋਂ ਇਲਾਵਾ ਤੁਹਾਡਾ ਕੋਈ ਹੋਰ ਪਰਿਵਾਰ ਦੇ ਮੈਂਬਰ ਤੋਂ?
ਹਾਂਜੀ।
ਤੇ ਹੋਰ ਪਰਿਵਾਰ ਦੇ ਮੈਂਬਰ?
ਹੋਰ ਕੋਈ ਪਰਿਵਾਰ ਦੇ ਹੋਰ ਮੈਂਬਰ ਵੀ ਸੀ ਤੁਹਾਡੇ, ਕੋਈ ਚਾਚਾ ਭਤੀਜੇ ਦਾ ਜਾਂ ਚਾਚੇ ਤਾਏ ਦੇ ਕੁੜੀ?
ਹੁਣ ਮੈਨੂੰ ਨਹੀਂ ਪਤਾ ਵੀ ਇਹਨਾਂ ਨੂੰ ਕਿਵੇਂ ਕਰਦੇ ਹੋ, ਮੈਨੂੰ ਕਰਨੀਆਂ ਨਹੀਂ ਆਉਂਦੀਆਂ ਡੈੱਡ ਬੋਡੀਆਂ, ਜਿਵੇਂ ਤੁਹਾਨੂੰ ਪਈਆਂ ਥੋੜ੍ਹੀਆਂ ਦਿਖਾ ਦਿੰਦਾ, ਵੇਖੋ ਹਾਲਤ। ਕਹਾਣੀ ਕਿੱਥੋਂ ਸ਼ੁਰੂ ਹੋਈ? ਇਹ ਬਾਬਾ ਥੋੜ੍ਹੀ ਥੋੜ੍ਹੀ ਤਾਂਤਰਿਕ ਦਾ ਕੰਮ ਕਰਨ ਲੱਗ ਪਿਆ। ਉਹਨੂੰ ਸੰਤ ਸੰਤ ਹੀ ਕਹਿ ਰਹੇ, ਹੁਣ ਵੀ ਉਹ ਸੰਤ ਹੀ ਕਹਿ ਰਹੇ ਜੀ, ਸੰਤਾਂ ਨੇ ਸਾਨੂੰ ਐਂ ਕਿਹਾ, ਐਂ ਕਿਹਾ। ਹਰੇਕ ਘਰ ਦੇ ਵਿੱਚ, ਗਰੀਬ ਘਰਾਂ ਦੇ ਵਿੱਚ ਤਕਰੀਬਨ ਇੱਕ ਇੱਕ ਕਮਰਾ ਹੀ ਉਹਨੂੰ ਛੱਡਿਆ ਹੋਇਆ ਸੀ, ਜਦੋਂ ਮਰਜ਼ੀ ਉਹ ਜਿਹੜੇ ਘਰੇ ਮਰਜ਼ੀ ਆ ਕੇ ਬਹਿ ਕੇ ਪਾਠ ਕਰਨ ਲੱਗ ਜਾਂਦਾ। ਤੇ ਦੋ ਮਹੀਨੇ ਕਿਤੇ ਉਹ ਜਾ ਕੇ ਤਾਂਤਰਿਕ ਵਿੱਦਿਆ ਵੁੱਦਿਆ ਆਪਦੀ ਪੜ੍ਹਦਾ ਰਿਹਾ ਤੇ ਉਸੇ ਦਿਨ ਹੀ ਉਹਨੇ ਫੋਨ ਕੀਤਾ ਵੀ ਮੈਨੂੰ ਮੋਗਿਓਂ ਆ ਕੇ ਲੈ ਜਾਓ। ਤੇ ਇਹ ਸਰਦਾਰ ਸਾਹਿਬ ਦੇ ਘਰੇ ਵੀ ਇੱਕ ਕਮਰਾ ਇਹਨਾਂ ਦਾ ਵੀ ਉਹਨੂੰ ਦਿੱਤਾ ਹੋਇਆ ਸੀ। ਗਰੀਬ ਪਰਿਵਾਰ ਸੀ, ਦੋ ਹੀ ਕਮਰੇ ਸੀ ਪਰਿਵਾਰ ਘਰ ਦੇ ਵਿੱਚ, ਇੱਕ 'ਚ ਪਰਿਵਾਰ ਆਪ ਰਹਿੰਦਾ ਸੀ, ਪਿੱਛੇ ਕਮਰਾ ਸੀ। ਇਹ ਜਿਵੇਂ ਬੈਠਕ ਨੁਮਾ ਗੇਟ ਦੇ ਬਿਲਕੁਲ ਨਾਲ ਛੋਟਾ ਜਿਹਾ ਗੇਟ ਸੀ, ਜਿੰਨਾ ਕਿ ਗਰੀਬ ਪਰਿਵਾਰਾਂ ਦੇ ਘਰ ਕਿੱਡੇ ਕਿੱਡੇ ਕੁ ਹੁੰਦੇ ਆ, ਛੋਟੀ ਜਿਹੀ ਗਲੀ ਵਿੱਚ ਦੀ ਜਾ ਕੇ ਅੱਗੇ। ਤੇ ਉਸ ਨੂੰ ਮਾੜੇ ਮੋਟੇ ਤਖਤੇ ਤੁਖਤੇ ਜੇ ਆਰਜੀ ਤੌਰ 'ਤੇ ਲਾਏ ਹੋਏ ਸੀ। ਤੇ ਬਾਬੇ ਨੇ ਦੋਨੇ ਹੀ ਤਾਂ ਬੱਚੇ ਜਿਹੜੇ ਉਹ ਲੈ ਕੇ ਆਏ ਸੀ ਮੋਗੇ ਤੋਂ ਉਹ, ਤੇ ਚਾਰ ਬੱਚੇ ਹੋਰ, ਦੋ ਲੜਕੀਆਂ ਤੇ ਤਿੰਨ ਮੁੰਡੇ ਤੇ ਛੇਵਾਂ ਬਾਬਾ ਆਪ। ਇਹਨਾਂ ਨੂੰ ਘਰ ਵਾਲਿਆਂ ਨੂੰ ਕਹਿੰਦਾ ਵੀ ਤੁਸੀਂ ਰਾਤ ਨੂੰ ਇਹਨਾਂ ਦੇ ਪਾਣੀ ਛਿੜਕ ਕੇ ਸਾਰੇ ਵਿਹੜੇ ਦੇ ਵਿੱਚ ਛਿੱਟਾ ਦੇ ਕੇ ਕਹਿੰਦਾ ਵੀ ਆਪਦੇ ਉਸ ਕਮਰੇ ਚਲੇ ਜਾਓ, ਇੱਧਰ ਤੁਸੀਂ ਪੈਰ ਨਹੀਂ ਪਾਉਣਾ, ਅਗਰ ਤੁਸੀਂ ਇੱਧਰ ਝਾਕਿਆ ਵੀ ਮੇਰੇ ਜਿੱਥੇ ਮੈਂ ਬੈਠਾ ਤਪੱਸਿਆ ਕਰ ਰਿਹਾ ਤੇ ਇਹਨਾਂ ਬੱਚਿਆਂ ਨੂੰ ਜਿਹੜਾ ਅੱਜ ਇਹ ਜਿਹੜੇ ਬੱਚੇ ਤੜਕੇ ਇਹ ਹੋਰ ਹੀ ਕੁਛ ਹੋਣਗੇ, ਨੂਰਾਨੀ ਚਿਹਰੇ ਹੋਣਗੇ, ਜਿਹੜਾ ਇਹਨਾਂ ਦੇ ਦਰਸ਼ਨ ਕਰੂ ਉਹਦੇ ਭਾਗ ਖੁੱਲ੍ਹ ਜਾ। ਮੈਂ ਇਸ ਤਰ੍ਹਾਂ ਬ੍ਰੇਨ ਜਿਹੜੇ ਉਹਨੇ ਵਾਸ਼ ਕੀਤੇ ਬੱਚਿਆਂ ਦੇ ਵੀ। ਦੋ ਲੜਕੀਆਂ ਸੀ, ਇੱਕ ਇਸੇ ਬਜ਼ੁਰਗ ਦੀ ਲੜਕੀ ਸੀ ਛੋਟੀ ਸਭ ਤੋਂ, ਸੋਲਾਂ ਸੋਲਾਂ ਸਤਾਰਾਂ ਸਾਲ ਦੀ ਉਮਰ ਸੀ ਬੱਚੀ ਦੀ, ਤੇ ਪੰਜੇ ਹੀ ਬੱਚੇ ਜਿਹੜੇ ਮਰਨ ਵਾਲੇ ਸੀ ਸੋਲਾਂ ਤੋਂ ਲੈ ਕੇ ਤੇਈ ਚੌਵੀ ਸਾਲ ਦੀ ਉਮਰ ਤੱਕ ਸਨ, ਤਕਰੀਬਨ ਅਨਮੈਰਿਡ ਸੀ ਸਾਰੇ। ਇਹ ਵਿਚਾਰੇ ਡਰਦੇ ਮਾਰੇ, ਵੇਖੋ ਅੰਮ੍ਰਿਤਧਾਰੀ ਪਰਿਵਾਰ ਨੇ ਇਹ, ਇਹ ਡਰਦੇ ਮਾਰੇ ਆਪਣੇ ਕਮਰੇ ਚੋਂ ਸਾਰੀ ਰਾਤ ਬਾਹਰ ਨਹੀਂ ਆਏ, ਪਿਸ਼ਾਬ ਕਰਨ ਨੂੰ ਵੀ ਨਹੀਂ ਡਰਦੇ ਉੱਠੇ। ਬਾਬੇ ਨੇ ਡਰਾ ਤੇ ਇੰਨੇ ਵੀ ਜੇ ਤੁਸੀਂ ਇੱਧਰ ਝਾਕੇ ਜਾਂ ਇੱਧਰ ਆਏ ਤੁਹਾਡੀਆਂ ਕੁੱਲਾਂ ਨਾਸ ਹੋ ਜਾਣਗੀਆਂ ਤੇ ਤੁਹਾਡੇ ਤੁਹਾਨੂੰ ਮੰਗਦਿਆਂ ਨੂੰ ਕਿਸੇ ਨੇ ਭੀਖ ਨਹੀਂ ਦੇਣੀ। ਇਹਨਾਂ ਦੇ ਬਿਆਨ ਸੀ ਆਪਣੇ ਐਫ ਆਈ ਆਰ ਮੁਤਾਬਕ ਤੇ ਸਾਡੀ ਜਾਂਚ ਮੁਤਾਬਕ। ਬਾਰਾਂ ਵਜੇ ਬਾਬੇ ਨੇ ਸਲਫਾਸ ਬਾਲਟੀ 'ਚ ਘੋਲ ਕੇ ਬੱਚਿਆਂ ਨੂੰ ਪਿਆਤੀ। ਬੱਚੇ ਜਿਵੇਂ ਜਿਵੇਂ ਪੀਂਦੇ ਗਏ, ਬੱਚੇ ਬੇਹੋਸ਼ ਹੁੰਦੇ ਗਏ।
ਉਸ ਤੋਂ ਬਾਅਦ ਇੰਨੀ ਬੇਰਹਿਮੀ ਦੇ ਨਾਲ ਬੱਚਿਆਂ ਦਾ ਗਲ ਰੇਤ ਰੇਤ ਕੇ ਉਹਨੇ ਕਤਲ ਕੀਤੇ ਤੇ ਬੱਚਿਆਂ ਨੂੰ ਕਹਿੰਦਾ ਵੀ ਇੱਕ ਵਾਰੀ ਜਦੋਂ ਤੁਸੀਂ ਸੌਂਗੇ ਦੁਬਾਰਾ ਤੁਹਾਨੂੰ ਮੈਂ ਉਠਾ ਲੂੰਗਾ, ਵੀ ਦੁਬਾਰਾ ਤੁਹਾਨੂੰ ਮੈਂ ਜਿਉਂਦੇ ਕਰ ਲਊਂਗਾ, ਇੱਕ ਵਾਰੀ ਤੁਸੀਂ। ਇੰਨੀ ਮਾੜੀ ਹਾਲਤ ਸੀ ਡੈੱਡ ਬੋਡੀਆਂ ਦੇਖੇ ਨਹੀਂ ਸੀ ਜਾਂਦੇ ਬੱਚਿਆਂ ਦੇ ਜਿਹੜੇ ਸਰੀਰ ਸੀ। ਤੇਜ਼ ਧਾਰ ਹਥਿਆਰ ਸੀਗਾ ਉਹਦੇ ਕੋਲੇ, ਕਿਰਚ, ਸਾਰਿਆਂ ਦੇ ਉਹਨੇ ਆ ਘੰਡੀਆਂ ਰੇਤੀਆਂ ਇੱਥੋਂ ਇਹ ਬੱਚਿਆਂ ਦੀਆਂ। ਜਦੋਂ ਤਿੰਨ ਚਾਰ ਘੰਟੇ ਮੱਥਾ ਮਾਰੀ ਗਿਆ, ਜਿਉਂਦੇ ਕਾਹਦੇ ਹੋਣੇ ਸੀ ਬੱਚੇ? ਤੜਫ ਤੜਫ ਕੇ ਜਵਾਕਾਂ ਨੇ ਜਾਨ ਦੇਤੀ, ਅੰਦਰ ਖੂਨੋ ਖੂਨ। ਤੇ ਸ਼ਾਇਦ ਮੇਰਾ ਖਿਆਲ ਆ ਵੀ ਸਾਡੀ ਜ਼ਿੰਦਗੀ 'ਚ ਇਹ ਪਹਿਲੀ ਘਟਨਾ ਸੀ ਇਹ ਜਿਹੀ ਜਿਹੜੀ ਵੇਖੀ ਅਸੀਂ, ਵੀ ਇੰਨੇ ਲੋਕ ਵੀ ਮੈਂ ਕਹਿੰਦਾ ਵੀ ਸਾਡੇ ਲੋਕਾਂ ਦਾ ਸਰਿਆ ਹੀ ਆ ਵੀ ਕਿਸ ਤਰ੍ਹਾਂ ਦੇ ਅਸੀਂ ਲੋਕ ਆ ਜਿਹੜੇ ਇਸ ਯੁੱਗ ਦੇ ਵਿੱਚ ਵੀ ਅਸੀਂ ਕੁਛ ਇਹਨਾਂ ਚੀਜ਼ਾਂ ਨੂੰ ਸਮਝ ਨਹੀਂ ਸਕੇ। ਮਰਨ ਵਾਲਿਆਂ ਦੇ ਵਿੱਚ ਜਦੋਂ ਬਾਬੇ ਨੂੰ ਪਤਾ ਲੱਗਿਆ ਵੀ ਮਰਨ ਵਾਲੇ ਬੱਚੇ ਜਦੋਂ ਜਿਉਂਦੇ ਨਹੀਂ ਹੋਏ, ਫਿਰ ਉਹਨੇ ਆਪ ਵੀ ਸਲਫਾਸ ਖਾ ਲਈ ਤੇ ਆ ਕੇ ਉੱਥੇ ਗੇਟ ਦੇ ਬਾਹਰ ਆ ਕੇ ਡਿੱਗ ਪਿਆ ਤੇ ਉੱਥੇ ਤੜਫੀ ਗਿਆ। ਤੜਫਦਿਆਂ ਤੜਫਦਿਆਂ ਜਦੋਂ ਉਹਦੀ ਜਾਨ ਨਿਕਲੀ ਤੇ ਘਰ ਵਾਲਾ ਇਹ ਮੈਂਬਰ ਗਿਆ, ਇਹ ਦੱਸਦਾ ਬਜ਼ੁਰਗ ਵੀ ਮੈਂ ਜਦੋਂ ਬਾਰੀ ਵਿੱਚ ਦੀ ਝਾਕਿਆ ਤੇ ਕਹਿੰਦਾ ਮੈਂ ਕਿਹਾ ਕਿਤੇ ਬਾਬਾ ਆਪਦੀ ਭਗਤੀ ਇਸ ਤਰੀਕੇ ਦੀ ਕਰ ਰਿਹਾ, ਕਿਉਂਕਿ ਤੜਫ ਰਿਹਾ ਸੀ। ਤੇ ਛੇ ਵਜੇ ਜਦੋਂ ਕੋਈ ਹਿਲਜੁਲ ਨਾ ਹੋਈ ਤੇ ਜਦੋਂ ਇਹਨਾਂ ਨੇ ਅੰਦਰ ਦਾ ਮੰਜ਼ਰ ਜਾ ਕੇ ਦੇਖਿਆ ਤੇ ਅੰਦਰ ਦੇ ਹਾਲਾਤ ਵੇਖੇ, ਆਹ ਦੇਖੋ ਸਾਰੇ ਬੰਦੇ ਅੰਮ੍ਰਿਤਧਾਰੀ ਨੇ ਜਿਨ੍ਹਾਂ ਦੇ ਬੱਚੇ ਸੀ।
ਕੀ ਕਿਤੇ ਕੋਸ਼ਿਸ਼ ਕੀਤੀ ਜਿਵੇਂ ਤੁਹਾਡਾ ਬੱਚਾ ਜਿਹੜਾ ਛੇ ਵਜੇ ਤੁਸੀਂ ਦਿਨੇ ਪਤਾ ਲੱਗਾ ਤੁਹਾਨੂੰ ਵੀ ਜਦੋਂ ਵੀ ਆਇਆ ਕਿਉਂ ਨਹੀਂ ਗਿਆ, ਇਹਦੇ ਬਾਰੇ ਕੋਈ?
ਨਹੀਂ, ਉਹ ਤਾਂ ਸਰ ਮੈਂ ਇਹਨਾਂ ਨੂੰ ਛੱਡ ਕੇ ਗਿਆ ਸੀਗਾ, ਆਪ ਹੀ ਛੱਡ ਕੇ ਗਿਆ ਸੀਗਾ ਸੰਤਾਂ ਕੋਲ। ਹੂੰ ਗਿਆਰਾਂ ਵਜੇ ਮੈਂ ਆਪ ਹੀ ਛੱਡ ਕੇ ਗਿਆ।
ਹੁਣ ਤੁਹਾਨੂੰ ਸ਼ੱਕ ਵੈਸੇ ਕੀ ਤੇ?
ਸ਼ੱਕ ਤਾਂ ਸਰ ਹਜੇ ਕੁਛ ਨਹੀਂ ਕਹਿ ਸਕਦੇ। ਰਾਤ ਜਦੋਂ ਤੁਸੀਂ ਗਿਆਰਾਂ ਵਜੇ ਛੱਡ ਕੇ ਗਏ ਆ, ਤੁਹਾਨੂੰ ਉਸ ਤੋਂ ਬਾਅਦ ਸੰਤਾਂ ਨੇ ਕੁਝ ਕਿਹਾ ਹੋਣਾ ਵੀ ਇੰਨੇ ਵਜੇ ਬੱਚਿਆਂ ਨੂੰ ਲੈ ਜਾਓ?
ਦੇਖੋ ਇਹ ਆਪ ਬਾਬੇ ਦੇ ਕੋਲੇ ਬੱਚਿਆਂ ਨੂੰ ਛੱਡ ਕੇ ਗਏ ਵੀ ਭਗਤੀ ਕਰ ਰਹੇ ਆ ਜੀ, ਬੱਚਿਆਂ ਦੇ ਗਾਂਹ ਭਾਗ ਖੁੱਲ੍ਹ ਜਾਣਗੇ, ਇਹ ਹੋ ਜਾਣਗੇ, ਵੀ ਕਿਹੜੀ ਦੁਨੀਆ 'ਤੇ ਰਹਿ ਰਹੇ ਸੀ। ਫਿਰ ਬਾਬੇ ਦਾ ਕੋਈ ਪਤਾ ਨਹੀਂ ਬਾਬਾ ਕਿੱਥੋਂ ਦਾ, ਬਾਅਦ ਵਿੱਚ ਪਤਾ ਲੱਗਿਆ ਵੀ ਬਾਬਾ ਫਤਿਹਗੜ੍ਹ ਸਾਹਿਬ ਏਰੀਏ ਦਾ ਸੀ, ਸ਼ਾਇਦ ਇੱਧਰ ਦਾ ਹੀ ਸੀਗਾ ਤੇ ਵਿਆਹਿਆ ਵਰਿਆ ਸੀ, ਆਪਦੇ ਬਾਲ ਬੱਚਿਆਂ ਨੂੰ ਲੜ ਲੁੜ ਕੇ ਛੱਡ ਕੇ ਇੱਥੇ ਪਿੰਡ 'ਚ ਆ ਗਿਆ। ਇਹਨਾਂ ਨੇ ਬਾਰਾਂ ਸਾਲ ਤੱਕ ਉਹਦੀ ਪੁੱਛ ਪੜਤਾਲ ਕਰਨੀ ਮੁਨਾਸਬ ਹੀ ਨਹੀਂ ਸਮਝੀ। ਫਿਰ ਜਦੋਂ ਗੱਲ ਸਾਰੀ ਕਲੀਅਰ ਹੋ ਗਈ ਵੀ ਇਹ ਪੰਜੇ ਦੇ ਪੰਜੇ ਜਿਹੜੇ ਕਤਲ ਹੈ ਬਾਬੇ ਨੇ ਕੀਤੇ ਹੈ, ਤੇ ਮੁੜ ਕੇ ਬਾਬਾ ਆਪ ਵੀ ਆਪਦੀ ਸੁਸਾਈਡ ਕਰ ਗਿਆ। ਹੁਣ ਦੋਸਤੋ ਪੰਜ ਬੱਚੇ ਜਿਨ੍ਹਾਂ ਨੇ ਵੱਡੇ ਹੋਣਾ ਸੀ, ਮਾਂ ਪਿਓ ਦੀ ਸੇਵਾ ਕਰਨੀ ਸੀ, ਹੋ ਸਕਦਾ ਉਹਨਾਂ 'ਚ ਕੋਈ ਸਮਾਜ ਵਾਸਤੇ ਚੰਗਾ ਕੰਮ ਕਰਨ ਵਾਲੇ ਉਹਨਾਂ 'ਚ ਕੋਈ ਹੁੰਦੇ। ਹੁਣ ਉਹਨਾਂ ਦੇ ਉਹਨਾਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ ਤੇ ਕਸੂਰਵਾਰ ਕੌਣ ਹੈ? ਕੀ ਮਾਪੇ ਓਨੇ ਕਸੂਰਵਾਰ ਨਹੀਂ?
ਐਡੀ ਵੱਡੀ ਲਾਪਰਵਾਹੀ, ਜਵਾਨ ਧੀਆਂ ਜਾਂ ਜਵਾਨ ਬੱਚੇ ਲੈ ਕੇ ਬਾਬਾ ਅੰਦਰ ਬੈਠਾ ਹੋਇਆ, ਤੁਸੀਂ ਇੰਨੇ ਅੰਨੀ ਸ਼ਰਧਾ 'ਚ ਡੁੱਬੇ ਹੋਏ ਹੋ। ਕੀ ਕੀ ਕੀਤਾ ਜਾਊਗਾ ਦੱਸੋ? ਕਿਹਨੂੰ ਦੋਸ਼ ਦਈਏ ਅਸੀਂ? ਔਰ ਪੰਜਾਬ ਦੀ ਧਰਤੀ ਤੇ ਇੱਕ ਨਹੀਂ, ਮੈਂ ਕਹਿੰਦਾ ਵੀ ਸ਼ਰਮ ਆਉਂਦੀ ਹੈ ਜਦੋਂ ਕਈ ਅੱਜ ਜਿੱਥੇ ਜਾ ਕੇ ਲੋਕੀ ਨੱਕ ਰਗੜਦੇ ਨਾ ਇਹਨਾਂ ਸਾਧਾਂ ਦੇ ਅੱਗੇ, ਕਿਉਂਕਿ ਪੁਲਿਸ ਦੀ ਇੱਕ ਨੌਕਰੀ ਇਹੋ ਜਿਹੀ ਹੁੰਦੀ ਹੈ, ਕਿਤੇ ਨਾ ਕਿਤੇ ਵਿੰਗੇ ਟੇਢੇ ਢੰਗ ਨਾਲ ਇਹਨਾਂ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਵਾਹ ਪੈ ਜਾਂਦਾ। ਤੁਸੀਂ ਜਿੰਨਾ ਮਰਜ਼ੀ ਕਿਸੇ ਨੂੰ ਸੱਚਾਈ ਦੱਸ ਲਿਓ ਵੀ ਆਹ ਸਾਧ ਦੀ ਆਹ ਸੱਚਾਈ, ਕੋਈ ਮੰਨਣ ਨੂੰ ਤਿਆਰ ਨਹੀਂ। ਇੱਥੋਂ ਤੱਕ ਬ੍ਰੇਨ ਵਾਸ਼ ਹੁੰਦੇ ਇਹਨਾਂ ਲੋਕਾਂ ਦੇ, ਇਹਨਾਂ ਲੋਕਾਂ ਦੇ। ਆ ਹੁਣ ਪਿੱਛੇ ਜੇ ਨਾਨਕਸਰ ਦਾ ਰੌਲਾ ਪਿਆ ਸੀ ਨਾ, ਡੇਢ ਸੌ ਬੱਚਾ ਜੀ, ਉਹ ਬੱਚਾ ਇੱਕ ਬੱਚਾ ਹਜੇ ਥੋੜ੍ਹੇ ਥੋੜ੍ਹਾ ਟਾਈਮ ਪਹਿਲਾਂ ਇੱਕ ਬੱਚੇ ਦੀ ਡੈੱਡ ਬੋਡੀ ਮਿਲਦੀ ਉੱਥੋਂ ਚੌਦਾਂ ਪੰਦਰਾਂ ਸਾਲ ਦੀ ਦੀ। ਤੇ ਮੈਨੂੰ ਸ਼ਰਮ ਆਉਂਦੀ ਹੈ ਵੀ ਜਗਰਾਉਂ ਪੁਲਿਸ ਤੋਂ ਦਾ ਰਿਕਾਰਡ ਨਹੀਂ ਬੱਚੇ ਦਾ ਮਿਲਿਆ, ਕਿਉਂਕਿ ਵਕੂਆ ਕਿਤੇ ਹੋਰ ਥਾਂ ਦਾ ਦਿਖਾਇਆ ਗਿਆ। ਅਗਰ ਉਹਦੀ ਜਾਂਚ ਹੋ ਜੇ ਪਤਾ ਨਹੀਂ ਕੀ ਕੁਛ ਨਿਕਲੂਗਾ। ਤੇ ਉੱਥੇ ਮੈਂ ਤਾਂ ਹੈਰਾਨ ਆ ਵੀ ਉੱਥੇ ਬਾਬਿਆਂ ਦੇ ਨਾਂ ਕੇਵ ਜੇ ਰੱਖੇ, ਕਟੋਰੀ ਜਿਹਾ ਬਾਬਾ ਉੱਥੇ ਇੱਕ ਹੁਣ ਹੈਗਾ ਜਿਹੜਾ ਜ਼ਿਆਦਾ ਉਹ ਤੇ ਨੂਰ ਵੱਖਰਾ ਹੀ ਰੂਪ ਚੜਿਆ ਹੋਇਆ, ਉਹਨੂੰ ਰੇਖਾ ਬਾਬਾ ਕਹਿੰਦੇ ਹੁੰਦੇ ਸੀ ਪਹਿਲਾਂ। ਦੇਖੋ ਉਹਦਾ ਨਾਂ ਰੱਖਿਆ ਸੀ ਉੱਥੇ ਰੇਖਾ, ਵੀ ਜਿਹੜੀ ਫਿਲਮੀ ਹੀਰੋ ਹੀਰੋਇਨ ਹੈ ਉਹਦੇ ਵਰਗਾ। ਤੇ ਜੋ ਕੁਛ ਉਹਦੇ ਨਾਲ ਹੋਇਆ ਉਹ ਦੱਸ ਨਹੀਂ ਸਕਦਾ। ਰੇਖਾ ਤਾਂ ਉਹਨੂੰ ਨਾਂ ਦੇਤਾ, ਤੇ ਜੋ ਫਿਰ ਰੇਖਾ ਨਾਲ ਹੋਇਆ, ਆਪਾਂ ਕਹਿੰਦੇ ਨੇ ਬਾਬੇ ਔਰਤਾਂ 'ਚ ਬਹਿਣਾ ਪਸੰਦ ਕਰਦੇ ਆ, ਜਨਾਨੀਆਂ, ਕਿਉਂਕਿ ਇਹਨਾਂ ਦੀਆਂ ਆਦਤਾਂ ਹੀ ਉਹੋ ਜਿਹੀਆਂ ਹੋ ਜਾਂਦੀਆਂ। ਇਹ ਖੁਦ ਇਹਨਾਂ ਦੇ ਵਿੱਚ ਜਿਹੜੀ ਉੱਤੋਂ ਦਿਸਦੇ ਮਰਦ ਨੇ, ਅੰਦਰੋਂ ਇੱਕ ਔਰਤ ਹੀ ਹੁੰਦੀ ਹੈ। ਉਹੀ ਲੱਛਣ, ਉਹੀ ਚੈਨ ਚੱਕਰ, ਤੇ ਔਰਤਾਂ 'ਚ ਹੀ ਫਿਰ ਰਹਿਣਾ ਪਸੰਦ ਕਰਦੇ ਆ। ਹੁਣ ਪੰਜਾਬ ਦੀ ਸਾਡੀ ਨੌਜਵਾਨੀ ਹੈ ਜਿਹੜੀ, ਆਹ ਰੀਲਾਂ 'ਤੇ ਜਿਹੜੇ ਚੜ੍ਹੇ ਵੀ ਨਹੀਂ, ਕਿੱਧਰ ਨੂੰ ਤੁਰ ਪਏ ਅਸੀਂ? ਮੈਂ ਨਹੀਂ ਕਹਿੰਦਾ ਮੈਂ ਵੀ ਮੋਨਾ ਸੀ, ਪਰ ਜਦੋਂ ਜਾਗੇ ਉਦੋਂ ਸਵੇਰਾ। ਉਹ ਤੁਹਾਨੂੰ ਮਰਦ ਬਣਾਇਆ ਤੁਹਾਡੇ ਗੁਰੂ ਨੇ ਤੁਹਾਨੂੰ। ਇਹਨੂੰ ਕੁੰਡੀ ਕਰਕੇ ਕਿਤੇ ਗੇੜਾ ਤਾਂ ਦੇ ਕੇ ਦੇਖੋ, ਪੱਗ ਸਿਰ 'ਤੇ ਬੰਨ੍ਹ ਕੇ ਕੇਸ ਰੱਖੋ ਨੌਜਵਾਨੋ, ਦਾੜ੍ਹੀ ਮੁੱਛ ਰੱਖੋ। ਤੁਹਾਡੇ ਗੁਰੂ ਨੇ ਤੁਹਾਨੂੰ ਸਿਧਾਂਤ ਦਿੱਤਾ ਕਿ ਤੁਹਾਡਾ ਗੁਰੂ ਆ ਜਿਹਦੇ ਨਾਮ ਦੇ ਨਾਲ ਮਰਦ ਲੱਗਦਾ ਦੁਨੀਆ 'ਚ। ਵਾਹ ਪ੍ਰਗਟਿਓ ਮਰਦ ਅਗੰਮੜਾ, ਇੱਕੋ ਇੱਕ ਰਹਿਬਰ ਆ ਜਿਹਦੇ ਨਾਂ ਨਾਲ ਮਰਦ ਲੱਗਦਾ। ਤੇ ਅਸੀਂ ਉਹਦੇ ਪੁੱਤ ਹੋਈਏ ਤੇ ਅਸੀਂ ਲੱਕ ਹਿਲਾਈਏ, ਸਾਡੀ ਪੀੜ੍ਹੀ ਨੌਜਵਾਨੀ ਅਗਲੀ, ਇਹਦੇ 'ਚ ਕਸੂਰ ਕਿਹਦਾ? ਸਾਡੇ ਸਮਾਜ ਦਾ ਵੀ ਉਨਾ ਹੀ ਆ। ਅੱਜ ਕੱਲ੍ਹ ਉਹਨਾਂ ਉਹਨਾਂ ਨੂੰ ਗੇਆਂ ਨੂੰ ਮੁੱਖ ਮਹਿਮਾਨ ਬਣਾਇਆ ਜਾ ਰਿਹਾ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ।
ਜਿਹੜਾ ਸਭ ਤੋਂ ਬੇਕਾਰ ਬੰਦਾ, ਉਹ ਵੇਖੋ ਵਿੱਦਿਆ ਸੰਸਥਾਵਾਂ ਦੇ ਵਿੱਚ ਉਹਨਾਂ ਨੂੰ ਮੁੱਖ ਮਹਿਮਾਨ ਬਣਾਇਆ ਜਾਂਦਾ ਜੀ, ਆ ਸਾਡੇ ਮੁੱਖ। ਤੇ ਫਿਰ ਨੌਜਵਾਨੀ ਕੀ ਸੇਧ ਲਊਗੀ ਉਹਨਾਂ ਤੋਂ? ਪਤਾ ਆ ਜਦੋਂ YouTube ਜੀ ਵੇਖੀ ਦੀ, ਮੈਂ ਤਾਂ ਹੁਣ ਸ਼ਰਮ ਆਉਂਦੀ ਹੈ ਯਾਰ, ਸਾਡੀ ਪੰਜਾਬ ਦੀ ਧਰਤੀ ਤੇ ਇਹੋ ਜਿਹੇ ਨੌਜਵਾਨ ਪੈਦਾ ਹੋਣ ਲੱਗ ਗਏ। ਪਰ ਕੱਲ੍ਹ ਹੁਣ ਮੈਨੂੰ ਕਹਿਣਾ ਨਹੀਂ ਚਾਹੀਦਾ, ਆ ਬਾਈ ਮੂਸੇ ਵਾਲੇ ਵਾਲਾ ਬਲਕੌਰ ਸਿੰਘ ਆਪਦੇ ਬੇਟੇ ਨੂੰ ਇੱਕ ਗੇਹ ਤੋਂ ਗੁੜ੍ਹਤੀ ਦਵਾਉਂਦਾ ਫਿਰਦਾ, ਉਹ ਜਨਾਨੀਆਂ ਨੂੰ ਗਿੱਧਾ ਪਾਉਂਦਾ ਸਮਾਉਂ ਪਿੰਡ ਦਾ। ਤੇ ਸਮਾਉਂ ਬਹਾਦਰਾਂ ਦਾ ਪਿੰਡ ਆ, ਸੂਰਬੀਰਾਂ ਦਾ ਪਿੰਡ ਆ। ਤੇ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਲਾਜ ਲਾਤੀ ਉਸ ਬੰਦੇ ਨੇ, ਕਿਹੜੇ ਪਾਸੇ ਨੂੰ ਤੁਰ ਪਏ ਅਸੀਂ। ਤੇ ਘੱਟ ਸਾਡਾ ਜਿਹੜਾ ਨਵੇਂ ਲੀਡਰ ਸਾਡੇ ਉੱਠੇ ਆ, ਆਹ ਜਿਹੜੇ ਨਵੇਂ ਸਮਾਜ ਸੇਵੀ ਉੱਠੇ ਆ, ਘਾਟੇ ਵੀ ਕੋਈ ਨਹੀਂ। ਹਰ ਪਾਸਿਓਂ ਮੇਰੇ ਵਰਗਾ ਜਿਹੜਾ ਫੇਲ ਤੇ ਬੇਕਾਰ ਹੋਇਆ ਬੰਦਾ ਇਸ ਵੇਲੇ ਪੰਜਾਬੀਆਂ ਦਾ ਲੀਡਰ ਹੈ। ਇੱਕ ਐਕਟਰ ਸਾਹਿਬ ਬੰਬੇ ਤੋਂ ਆ ਕੇ ਉਹ ਕਹਿੰਦੇ ਵੀ ਪੰਜਾਬ ਦੀਆਂ ਕੁੜੀਆਂ ਕੈਨੇਡਾ ਦੇ ਵਿੱਚ ਦੇਹ ਵਪਾਰ ਦਾ ਧੰਦੇ ਦੇ ਵਿੱਚ, ਕਹਿੰਦਾ ਉਹ ਸ਼ਰਮ ਕਰੋ ਓਏ, ਉਹ ਸ਼ਰਮ ਕਰੋ ਓਏ, ਆਪਦੀਆਂ ਧੀਆਂ ਪੁੱਤਾਂ ਨੂੰ ਤੁਸੀਂ ਆਪ ਹੀ ਬਦਨਾਮ ਕਰਨ ਲੱਗੇ ਹੋਏ। ਦਿੱਲੀ 'ਚ ਜੀਬੀ ਰੋਡ ਚੱਲਦਾ, ਕਦੇ ਉਹਨਾਂ ਲੋਕਾਂ ਨੇ ਕਹੇ ਆ? ਜੋ ਮੁਖਬਰ, ਜੋ ਸਾਲਾ ਗੁੰਡਾ ਬਦਮਾਸ਼ ਉੱਠ ਕੇ ਉਹ ਪੰਜਾਬੀਆਂ ਨੂੰ ਸਿੱਖਿਆ ਦੇਣ ਲੱਗਾ ਹੋਇਆ। ਕੋਈ ਕਹੀ ਜਾਂਦਾ ਜੀ ਪੰਜਾਬੀ ਪੰਜਾਬਣਾਂ ਦੀਆਂ ਕੁੱਖਾਂ ਦੇ ਵਿੱਚ ਪ੍ਰਵਾਸੀਆਂ ਦੇ ਬੀਜ ਹੈ। ਤੁਸੀਂ ਜੇਲ੍ਹਾਂ ਜੂਲਾਂ 'ਚ ਪਾਈ ਰਹੇ ਆ, ਤੁਹਾਡੇ ਕੋਈ ਸ਼ੱਕ ਹੋ ਸਕਦਾ? ਸਾਡੇ ਤਾਂ ਕੋਈ ਨਹੀਂ। ਮੈਨੂੰ ਜਿੰਨੇ ਕੁ ਸੁਣਦੇ ਆ, ਦੱਸੋ ਭਾਈ ਕਿਹਦੇ ਡੀ ਐਨ ਏ ਕਰਾ ਕੇ ਦੇਖ ਲਓ, ਜਿਨ੍ਹਾਂ ਨੇ ਕੋਈ ਫਿਰ ਵਾਕਿਆ ਹੋਇਆ ਉਹ ਕਿਸੇ ਨਾਲ, ਉਹੀ ਇਹ ਗੱਲ ਕਹਿ ਸਕਦਾ। ਇਹ ਤਾਂ ਮਰਦ ਹੈ ਤੇ ਮਰਦਾਂ ਦੇ ਘਰੇ ਮਰਦ ਜੰਮਦੇ ਆ, ਮਰਦ ਜੰਮਿਆ ਇੱਕ ਜੰਮਿਆ, ਕੋਈ ਸ਼ੱਕ ਨਹੀਂ ਉਹ 'ਤੇ। ਸਾਡੇ ਬੱਚੇ ਵੀ ਕੈਨੇਡਾ, ਤੁਹਾਡੇ ਬੱਚੇ ਵੀ ਕੈਨੇਡਾ, ਕਿੰਨਿਆਂ ਕਿਤੇ ਬੱਚੇ ਦੇਹ ਵਪਾਰ ਦੇ ਧੰਦੇ 'ਚ ਫਸੇ ਉੱਥੇ। ਸ਼ਰਮ ਕਰੋ ਯਾਰ ਕੁਛ। ਪਹਿਲਾਂ ਤੁਸੀਂ ਨਸ਼ੇੜੀ ਨਸ਼ੇੜੀ ਕਹਿ ਕੇ ਨੌਜਵਾਨ ਭੰਡੇ ਤੁਸੀਂ ਪੰਜਾਬ ਦੇ। ਕਦੇ ਆਪਦੀ ਕਮਿਊਨਿਟੀ ਦੀ ਤੇ ਆਪਦੀ ਕੌਮ ਦੀ ਬਦਨਾਮੀ ਮੈਂ ਨਹੀਂ ਕੋਈ ਹੋਰ ਕੌਮ ਕਰਦੀ ਵੇਖੀ। ਆ ਜਿੰਨੇ ਸਾਡੇ ਵਿੱਚ ਨਵਾਂ ਕੰਮ ਚੱਲਿਆ। ਸ਼ਰਮ ਕਰੋ ਕੁਛ। ਧੀਆਂ ਤੁਹਾਡੀਆਂ ਵੀ ਕੈਨੇਡਾ 'ਚ ਹੀ ਆ। ਹਰ ਤੀਜੇ ਪੰਜਾਬੀ ਦੀ ਧੀ ਕੈਨੇਡਾ 'ਚ ਬੈਠੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਧੀ ਆ। ਕਿੰਨੀਆਂ ਕੁ ਦੀਆਂ ਦੇਹ ਵਪਾਰ ਦੇ ਧੰਦੇ ਕਰਦੀਆਂ ਕੁੜੀਆਂ? ਦੋ ਦੋ ਥਾਵਾਂ ਤੇ ਕੰਮ ਕਰਨ ਬੱਚੇ ਜਾਂਦੇ ਆ, ਮਿਹਨਤ ਕਰ ਕਰਕੇ ਬੱਚੇ ਆਪਦਾ ਉੱਥੇ ਸਟੈਂਡ ਹੋਏ ਵੇ ਆ। ਕੁਛ ਸ਼ਰਮ ਨੂੰ ਹੱਥ ਮਾਰੋ, ਸਿਆਣੇ ਬਿਆਣੇ ਬੰਦੇ ਹੋ ਤੁਸੀਂ। ਕਿੰਨੇ ਕੁ ਪੰਜਾਬੀਆਂ ਦੀਆਂ ਕੁੱਖਾਂ ਦੇ ਵਿੱਚ ਪਿੰਡਾਂ 'ਚ ਮੈਨੂੰ ਦੱਸੋ, ਮੈਂ ਕਿ ਕਿਹੜਾ ਇੱਕ ਵੀ ਇੱਕ ਵੀ ਦਿਖਾਓ ਯਾਰ ਕੋਈ ਇਹੋ ਜਿਹੀ ਕੋਈ ਗੰਦੀ ਹਰਕਤ ਕਿਤੇ ਵੀ, ਕਿਹੜੀ ਪੰਜਾਬਣ ਦੀ ਕੁੱਖ 'ਚ। ਇੰਨੇ ਮਾੜੇ ਹਾਲ ਨਹੀਂ ਅਜੇ ਸਾਡੇ ਹੋਏ। ਆਪਦੇ ਘਰਾਂ 'ਚ ਤੁਸੀਂ ਭਈਏ ਵਾੜੇ ਆ, ਲੋਕਾਂ ਨੂੰ ਤੁਸੀਂ ਕਹਿੰਦੇ ਭਈਏ ਬਾਹਰ ਕੱਢੋ। ਬੋਲਣਾ ਨਹੀਂ ਚਾਹੁੰਦਾ ਸੀ, ਇਹੋ ਜਿਹੇ ਬੰਦਿਆਂ ਨਾਲ ਮੇਰਾ ਲੈਵਲ ਨਹੀਂ ਹੈਗਾ, ਕਿਉਂਕਿ ਸਾਡੇ ਤਾਂ ਇਨਫੋਰਮਰ ਮੁਖਬਰ ਰਹੇ ਨੇ ਲੋਕ।
ਇੱਕ ਉਹ ਮੁੰਡਾ ਅਰਸ਼ ਡੱਲਾ, ਉਹਦੀ ਇੱਕ ਵੀ ਫਿਰਦੀ ਆ ਵੀਡੀਓ ਘੁੰਮਦੀ, ਉਹ ਕਹਿੰਦਾ ਮੇਰੇ ਨਾਲ ਖੁਦ ਨਾਲ ਹੋਈ, ਕਹਿੰਦਾ ਜਿੰਨੇ ਦਾ ਬਦਮਾਸ਼ ਆ ਦਸਾਂ ਚੋਂ ਅੱਠ ਪੁਲਿਸ ਦੇ ਮੁਖਬਰ ਆ। ਬਿਲਕੁਲ ਸੱਚੀ ਗੱਲ ਹੈ। ਇਹ ਜਿੰਨੇ ਵੱਡੇ ਤੁਰੇ ਫਿਰਦੇ ਸਭ ਸਾਡੇ ਇਨਫੋਰਮਰ ਹੁੰਦੇ ਆ। ਇਹਨਾਂ ਨੇ ਨਾਲ ਦੇ ਮੁੰਡੇ ਫੜਾ ਫੜਾ ਆਪਦੇ ਤੇ ਵੱਡੇ ਬਣੇ ਵੇ ਆ, ਜੋ ਮਰਜ਼ੀ ਹੈ, ਅਫਸਰਾਂ ਨਾਲ ਬਹਿ ਬਹਿ ਚਾਹਾਂ ਪੀਂਦੇ ਆ। ਕਿਉਂਕਿ ਇਹ ਗੱਲਾਂ ਕੋਈ ਨਵੀਆਂ ਨਹੀਂ ਹੈਗੀਆਂ, ਇਹ ਪਹਿਲਾਂ ਵੀ। ਇੱਕ ਅਗਲੀ ਵੀਡੀਓ ਆਪਾਂ ਕਰਾਂਗੇ ਭਾਈ ਰਣਜੀਤ ਸਿੰਘ ਦੀ ਸੰਤ ਜਰਨੈਲ ਸਿੰਘ ਦੇ ਨਾਲ ਵੀ ਟਸਲ ਪਾਉਣ ਦੀ ਉਸ ਵੇਲੇ ਇਹੋ ਜਿਹੇ ਗਦਾਰਾਂ ਤੇ ਮੁਖਬਰਾਂ ਨੇ ਬਹੁਤ ਕੋਸ਼ਿਸ਼ ਕੀਤੀ, ਕਿਉਂਕਿ ਨਿਰੰਕਾਰੀ ਕਾਂਡ ਦੇ ਵਿੱਚ ਇੱਕ ਗਿਆਨ ਸਿੰਘ, ਦੋ ਗਿਆਨ ਸਿੰਘ ਸਨ, ਇੱਕ ਵੱਡਾ ਇੱਕ ਛੋਟਾ। ਤੇ ਮੈਂ ਜਸਪਾਲ ਮੇਰੀ ਇੰਟਰਵਿਊ ਕਰੀ ਜਾਂਦਾ ਸੀਗਾ ਤੇ ਉਹਨੇ ਕੋਈ ਇਹ ਗੱਲ ਚੱਲ ਪਈ ਤੇ ਮੈਂ ਕਿਹਾ ਤੂੰ ਫੋਨ ਕਰ ਲਾ। ਭਾਈ ਮੋਹਕਮ ਸਿੰਘ ਨੂੰ ਫੋਨ ਕੀਤਾ ਤੇ ਜਦੋਂ ਗਿਆਨ ਸਿੰਘ ਦੇ ਬਾਰੇ ਗੱਲ ਕੀਤੀ ਤੇ ਉਹ ਲੱਗ ਪਿਆ ਐਵੇਂ ਇੱਧਰਲੀਆਂ ਉੱਧਰਲੀਆਂ ਜੀਆਂ ਮਾਰਨ, ਸੱਚਾਈ ਕੁਛ ਹੋਰ ਸੀ। ਤੇ ਉਹਦੇ ਵਿੱਚ ਪੱਤਰਕਾਰ ਸਰਦਾਰ ਜਗਤਾਰ ਸਿੰਘ ਦੀ ਕਿਤਾਬ ਹੈ ਖਾਲਸਤਾਨੀ, ਜਿਹੜੇ ਹੈਗੇ ਆ ਖਾਲਿਸਤਾਨੀ ਸੰਘਰਸ਼ ਕਹਾਣੀ ਬਲਦੇ ਦਰਿਆਵਾਂ ਦੀ, ਇਹਦੇ ਵਿੱਚ ਇਹਨਾਂ ਨੇ ਥੋੜ੍ਹਾ ਜਿਹਾ ਜ਼ਿਕਰ ਕੀਤਾ ਵੀ ਗਿਆਨ ਸਿੰਘ ਸੀਨੀਅਰ ਤੁਰੰਤ ਦਿੱਲੀ ਛੱਡ ਦਿੱਤੀ, ਜਲੰਧਰ ਜ਼ਿਲ੍ਹੇ ਦੇ ਮਲਸੀਆਂ ਪਿੰਡ ਦੇ ਉੱਜਲ ਸਿੰਘ ਦੇ ਘਰੇ ਰਹੱਸਮਈ ਮੌਤ ਹੋਈ। ਉਹ ਸੰਤਾਂ ਨੇ ਇਹਨਾਂ ਦੀ ਡਿਊਟੀ ਲਾਈ ਸੀ ਜਦੋਂ ਭਾਈ ਰਣਜੀਤ ਸਿੰਘ ਦੇ ਕੋਲੋਂ ਜਦੋਂ ਨਿਖੜ ਗਏ ਤੇ ਸੰਤਾਂ ਕੋਲੇ ਆ ਗਿਆ, ਸੰਤਾਂ ਨੇ ਕਿਤੇ ਆਪਣੇ ਟਿਕਾਣੇ ਤੇ ਭੇਜਿਆ ਸੀ, ਉੱਥੇ ਜਾ ਕੇ ਇਹਨਾਂ ਨੇ ਮਾਰਤਾ ਸੀ। ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਤੇ ਇਹਨਾਂ ਲੋਕਾਂ ਨੂੰ ਹੱਥ ਬੰਨੇ, ਥੋੜ੍ਹਾ ਜਿਹਾ ਰਹਿਮ ਕਰੋ। ਚਲੋ ਕਿਸਾਨਾਂ ਦੀ ਏਕਤਾ ਹੋਈ ਹੈ, ਚੰਗੀ ਗੱਲ ਆ। ਤੁਸੀਂ ਮੈਨੂੰ ਸਵਾਲ ਕੀਤਾ ਵੀ ਖਨੌਰੀ ਨਹੀਂ ਜਾਂਦੇ, ਮੈਂ ਜਾਊਂਗਾ, ਪਰ ਮੇਰੀ ਥੋੜ੍ਹੀਆਂ ਜਿਹੀਆਂ ਦੋ ਗੱਲਾਂ ਹੋਰ ਹੈ। ਮੈਂ ਅੱਗੇ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਇੱਕ ਤਾਂ ਵਾਹਗਾ ਬਾਰਡਰ ਖੁਲ੍ਹਾਉਣ ਦੀ ਡਿਮਾਂਡ ਜ਼ਰੂਰ ਕਰੋ, ਸਾਡੇ ਹਾਲਾਤ ਬਦਲ ਜਾਣਗੇ। ਦੂਜਾ, ਜਿਹੜੇ ਬੇਜ਼ਮੀਨੇ ਕਿਸਾਨ ਹੈ ਤੇ ਇਸ ਵੇਲੇ ਔਸਤ ਜਿਹੜੇ ਹੈਗੇ ਆ ਕਿਸਾਨ ਸੱਤਰ ਪਰਸੈਂਟ ਕਿਸਾਨ ਆ ਜਿਹੜੇ ਪੰਜ ਏਕੜ ਤੋਂ ਥੱਲੇ ਵਾਲੇ ਆ, ਉਹਨਾਂ ਦੇ ਬਾਰੇ ਜਿਹੜੇ ਬੇਜ਼ਮੀਨੇ ਕਿਸਾਨ ਹੈ ਉਹਨਾਂ ਦੇ ਬਾਰੇ ਰਿਜ਼ਰਵੇਸ਼ਨ ਦੇ ਵਿੱਚ ਜ਼ਰੂਰ ਸਾਨੂੰ ਸੋਚਣਾ ਚਾਹੀਦਾ। ਇੱਕ ਐਸਸੀ ਕੋਟੇ ਦੇ ਵਿੱਚੋਂ ਬੰਦਾ ਸਰਕਾਰੀ ਨੌਕਰੀ ਤੇ ਲੱਗ ਗਿਆ, ਉਹਦੀ ਜਿਹੜੀ ਰਿਜ਼ਰਵੇਸ਼ਨ ਹੈ ਬੰਦ ਹੋਣੀ ਚਾਹੀਦੀ ਹੈ। ਤੇ ਜਿਹੜਾ ਬੇਜ਼ਮੀਨਾ ਕਿਸਾਨ ਹੈ ਜਿਹਨੂੰ ਕੋਈ ਆਮਦਨ ਕੋਈ ਨਹੀਂ, ਮਿਹਨਤ ਮਜ਼ਦੂਰੀ ਕਰਨ ਵਾਲਾ, ਉਹਨੂੰ ਰਿਜ਼ਰਵੇਸ਼ਨ ਦਾ ਕੋਟਾ ਮਿਲਣਾ ਚਾਹੀਦਾ। ਜੇ ਤੁਸੀਂ ਮੇਰੀਆਂ ਦੋ ਮੰਗਾਂ ਨਾਲ ਸਹਿਮਤ ਹੋ ਤਾਂ ਮੈਨੂੰ ਕਮੈਂਟਾਂ 'ਚ ਦੱਸੋ, ਮੈਂ ਖਨੌਰੀ ਜਾਊਂਗਾ। ਪਰ ਡੱਲੇਵਾਲ ਇਹਨਾਂ ਨੇ ਕਸੂਤਾ ਫਸਾ ਲਿਆ ਤੇ ਮੈਂ ਕਹਿੰਦਾ ਵੀ ਸਾਡਾ ਇਹ ਰਾਹ ਨਹੀਂਗਾ। ਇਹ ਜਦੋਂ ਬੰਦਾ ਮਰਨ ਵਰਤ ਤੇ ਖੁਦਕਸ਼ੀ ਵਾਲੇ ਪਾਸੇ ਨੂੰ ਤੁਰਦਾ ਨਾ, ਬੰਦਾ ਹਾਰਿਆ ਹੋਇਆ, ਹਾਰੀ ਹੋਈ ਲੜਾਈ ਫਿਰ ਅਸੀਂ ਲੜ ਰਹੇ ਹਾਂ। ਇਹ ਸਾਡੇ ਗੁਰੂ ਨੇ ਸਾਡਾ ਸਿਧਾਂਤ ਨਹੀਂ ਗਾ ਖੁਦਕਸ਼ੀ ਵਾਲੇ ਪਾਸੇ ਨੂੰ ਜਾਣਾ। ਗੁਰਬਾਣੀ ਦਾ ਫਰਮਾਨ ਹੈ ਜਦੋਂ ਆਪਾਂ ਆਸਾ ਦੀ ਵਾਰ ਪੜ੍ਹਦੇ ਹਾਂ ਵੀ ਇਹੋ ਜਿਹੀ ਮੌਤ ਮਰੋ ਜਿਹਦੇ 'ਚ ਤੁਸੀਂ ਮਰ ਕੇ ਵੀ ਜਿਉਂਦੇ ਰਹੋ। ਇਹੋ ਜਿਹੀ ਮੌਤ, ਇਹੋ ਜਿਹਾ ਮਰਨੀ ਮਰੋ ਵੀ ਜਿਹੜੇ ਤੁਸੀਂ ਮਰ ਕੇ ਵੀ ਜਿਉਂਦੇ ਰਹੋ। ਨਾਨਕ ਐਸੀ ਮਰਨੀ ਜੋ ਮਰੇ ਤਾਂ ਸਦ ਜੀਵਨ ਹੋਏ।
ਗੁਰਬਾਣੀ ਪੜ੍ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਦੋਂ ਤੁਸੀਂ ਪੜ੍ਹੋਗੇ, ਖੋਜੋਗੇ, ਤੁਹਾਡੇ ਵਿੱਚ ਤਬਦੀਲੀ, ਤੁਹਾਡੇ ਵਿਚਾਰਾਂ 'ਚ ਤਬਦੀਲੀ ਤੇ ਤੁਹਾਨੂੰ ਜ਼ਿੰਦਗੀ ਜਿਉਣ ਦਾ ਢੰਗ ਹੈ ਜਿਹੜਾ, ਕਿਉਂਕਿ ਤੁਹਾਡਾ ਗੁਰੂ ਗਿਆਨ ਹੈ। ਜਿਨ੍ਹਾਂ ਦਾ ਗੁਰੂ ਗਿਆਨ ਹੋਵੇ ਉਹ ਐਡੇ ਅਗਿਆਨੀ ਨਹੀਂ ਹੁੰਦੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।